ਸਰਪੰਚ ਸਾਹਿਬ ਜੀ, ਜਿਹੜਾ ਪਿੰਡ ਵਾਸਤੇ ਤੁਸੀਂ ਕੰਮ ਬਹੁਤ ਵਧੀਆ ਕਰ ਰਹੇ, ਮੈਂ ਸਾਰਾ ਦੇਖਦਾ ਆ, ਅੱਡੇ ਤੇ ਵੀ ਦੇਖ ਕੇ ਆਇਆ ਤੇ ਪਾਈਪਲਾਈਨ ਵੀ ਪੈ ਰਿਹਾ ਤੇ ਰੋਡ ਦਾ ਵੀ। ਤੇ ਤੁਹਾਡਾ ਹੁਣ ਅੱਗੇ ਅਗਲਾ ਕੀ ਤੁਹਾਡਾ ਮੋਟਿਵ ਹੈ ਕਿ ਤੁਸੀਂ ਅੱਗੇ ਕੀ ਕਰਨਾ ਚਾਹੁੰਦੇ ਹੋ ਪਿੰਡ ਵਾਸਤੇ?
ਸਤਿ ਸ੍ਰੀ ਅਕਾਲ ਜੀ। ਇਹ ਤਾਂ ਹਲੇ ਆਪਣੀ ਸ਼ੁਰੂਆਤ ਆ ਜੀ। ਇਹਦੇ ਵਿੱਚ ਜਿਹੜੀ ਮੇਰੀ ਪੰਚਾਇਤ ਆ ਉਹਦਾ ਬਹੁਤ ਧੰਨਵਾਦ ਆ। ਜਿਹੜੇ ਸੱਤ ਮੈਂਬਰ ਆ ਬਿਲਕੁਲ ਮੇਰੇ ਨਾਲ ਆ, ਤਾਂ ਪਿੰਡ ਦਾ ਵੀ ਸਹਿਯੋਗ ਮੇਰੇ ਨਾਲ ਆ। ਇਹ ਤਾਂ ਹਲੇ ਸ਼ੁਰੂਆਤ ਹੋਈ ਆ, ਪਿੰਡ ਦਾ ਨਕਸ਼ਾ ਬਦਲਣਾ ਆ। ਕਹੂ ਕਹਿਣਗੇ ਵੀ ਵਾਕਈ ਪਿੰਡ ਆ ਪਚਰੰਗਾ। ਜਿਹੜਾ ਰਸਤਾ ਬਣਾਇਆ ਜੀ, ਘੱਟ ਤੋਂ ਘੱਟ ਬਾਰਾਂ ਪਿੰਡ ਜਾਂਦੇ ਆ ਇਹਨੂੰ, ਤਾਂ ਸਾਰੇ ਘਰੇ ਆ ਕੇ ਮੁਬਾਰਕਾਂ ਦੇ ਕੇ ਜਾਂਦੇ ਆ ਜੀ ਵੀ ਰਸਤਾ ਤੂੰ ਬਹੁਤ ਵਧੀਆ ਬਣਾਇਆ ਆ। ਇਹ ਟਾਰਗੇਟ ਮੇਰਾ ਤਾਂ ਕਰਕੇ ਪਹਿਲੋਂ ਸੀਗਾ, ਰੋਂਗ ਸਾਈਡ ਲੋਕੀ ਜਾਂਦੇ ਸੀਗੇ, ਉੱਥੇ ਐਕਸੀਡੈਂਟ ਹੁੰਦੇ ਸੀ, ਘੱਟ ਤੋਂ ਘੱਟ ਦਸ ਬਾਰਾਂ ਜਣੇ ਮੌਤਾਂ ਹੋ ਗਈਆਂ। ਉਸ ਕਰਕੇ ਪਹਿਲ ਦੇ ਆਧਾਰ ਤੇ ਰਸਤਾ ਇਹ ਮੈਂ ਬਣਾਇਆ ਜੀ। ਤੇ ਉਸ ਤੋਂ ਬਾਅਦ ਪਿੰਡ ਦੀ ਸਾਰਾ ਜਿਹੜਾ ਕੂੜਾ, ਸਾਰੀ ਸਫਾਈ ਕਰਾਈ ਆ। ਬੱਸ ਅੱਡਾ ਜਾ ਕੇ ਦੇਖੋ ਕਿੱਦਾਂ ਦਾ ਬਣਾਇਆ, ਪਾਈਪਲਾਈਨ ਅੰਡਰਗਰਾਉਂਡ। ਹਲੇ ਬਹੁਤ ਕੁਝ ਹੋਣ ਵਾਲਾ ਪਿੰਡ ਦੇ ਵਿੱਚ, ਹਲੇ ਤਾਂ ਸ਼ੁਰੂਆਤ ਆ ਜੀ।
ਪਿੰਡ ਵਾਸੀਆਂ ਵਾਸਤੇ ਹੋਰ ਤੁਸੀਂ ਕੀ ਉਪਰਾਲਾ ਕਰ ਰਹੇ ਹੋ?
ਹਲੇ ਜੀ ਮਹੱਲਾ ਕਲੀਨਿਕ ਵੀ ਆਊਗੀ ਪਿੰਡ ਦੇ ਵਿੱਚ, ਇਹ ਵੀ ਮੈਂ ਵਾਅਦਾ ਕੀਤਾ ਆ। ਠੀਕ ਆ ਜੀ। ਇੱਕ ਪੈਲਸ ਵੀ ਬਣਨਾ ਆ ਛੋਟਾ, ਹਰੇਕ ਗਰੀਬ ਵੀ ਜਿਹੜਾ ਉੱਥੇ ਆਪਣਾ ਕਰ ਸਕੇ। ਅੱਜ ਕੱਲ੍ਹ ਕਿਰਾਇਆ ਕਿੰਨਾ, ਤੀਹ ਤੀਹ ਹਜ਼ਾਰ ਰੁਪਈਆ। ਬਿਲਕੁਲ ਮੈਂ ਫ੍ਰੀ ਰੱਖਣਾ ਆ, ਮੈਂ ਕੋਈ ਕਿਰਾਇਆ ਨਹੀਂ ਲੈਣਾ, ਫ੍ਰੀ ਰੱਖੂੰ। ਜੇ ਹਜ਼ਾਰ ਦੋ ਹਜ਼ਾਰ ਵਾ ਜ਼ਿਆਦਾ ਨਹੀਂ, ਜੇ ਜਿੱਦਾਂ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਈਆ ਲੈਂਦੇ ਆ। ਜੋ ਵੀ ਹੋਊਗਾ ਪੰਚਾਇਤ ਦੇ ਫੰਡ ਤੋਂ ਹੀ ਹੋਊਗਾ, ਕੋਈ ਚੱਕਰ ਨਹੀਂ ਗਾ। ਤੇ ਹੋਰ ਵੀ ਬੱਸਾਂ ਨਹੀਂ ਰੁਕਦੀਆਂ ਮੇਰੇ ਪਿੰਡ, ਉਹ ਅਸੀਂ ਜਾਣਾ ਆ, ਉਹ ਬਹੁਤ ਜ਼ਰੂਰੀ ਆ ਜੀ।
ਹਾਂ, ਇਹ ਵੀ ਜ਼ਰੂਰੀ ਗੱਲ ਆ।
ਇਹ ਬੱਸਾਂ ਨਹੀਂ ਰੁਕਦੀਆਂ, ਦਸ ਪੰਦਰਾਂ ਪਿੰਡਾਂ ਨੂੰ ਅੱਡਾ ਲੱਗਦਾ ਆ। ਉਹਦੇ ਬਾਰੇ ਹੁਣ ਮੇਰਾ ਅਗਲਾ ਟਾਰਗੇਟ ਆ। ਉਸ ਤੋਂ ਬਾਅਦ ਪਿੰਡ 'ਚ ਛੱਪੜ ਨਹੀਂ ਹੈਗਾ, ਤੇ ਉਸ ਤੋਂ ਬਾਅਦ ਛੱਪੜ ਦਾ ਵੀ ਸੋਚਣਾ ਆ ਵੀ ਚੋ ਵਾਲੇ ਮਤਲਬ ਉਹ ਕਹਿੰਦੇ ਵੀ ਪਾਣੀ ਵਿੱਚ ਨਹੀਂ ਜਾਣ ਦੇਣਾ, ਉਹ ਵੀ ਸਮੱਸਿਆ ਆ। ਹੁਣ ਜਿੱਦਾਂ ਵੀ ਮੇਰਾ ਪਿੰਡ ਦਾ ਇੱਕ ਵਾਰੀ ਇਕੱਠ ਕਰਨਾ ਆ, ਉਹਨਾਂ ਦੀ ਸਲਾਹ ਲੈਣੀ ਆ, ਉਹਦੇ ਬਾਰੇ ਵੀ ਛੱਪੜ ਬਾਰੇ ਸੋਚਣਾ ਆ, ਹੋਰ ਕੰਮ ਵੀ ਕਰਨੇ ਆ। ਹਲੇ ਤਾਂ ਸ਼ੁਰੂਆਤ ਆ ਜੀ। ਧੰਨਵਾਦ ਜੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਣੇ ਨਾਲ ਸਰਪੰਚ ਸਾਹਿਬ ਜੁੜ ਚੁੱਕੇ ਤੇ ਲੰਬੜਦਾਰ ਸਾਹਿਬ ਵੀ ਹੈਗੇ, ਤੇ ਆਪਾਂ ਗੱਲਬਾਤ ਕਰਾਂਗੇ ਰਸਤੇ ਬਾਰੇ। ਲੰਬੜਦਾਰ ਸਾਹਿਬ ਜੀ, ਪਹਿਲਾਂ ਇਹ ਦੱਸੋ ਕਿ ਜਿਹੜਾ ਰਸਤਾ ਦੇ ਕੀ ਤੁਹਾਡਾ ਵਿਚਾਰ ਹੈ ਪਹਿਲਾਂ ਤਾਂ?
ਦੇਖੋ ਜੀ, ਇਹਦਾ ਰਸਤਾ ਨਾ, ਇਹ ਸਾਡੇ ਪਿੰਡ ਦੀਆਂ ਜ਼ਮੀਨਾਂ ਨੂੰ ਪੈਂਦਾ ਸੀਗਾ। ਸਾਡੇ ਜਿਹੜੀ ਪਿੰਡ ਦੀ ਹੱਦ ਆ ਨਾ, ਉੱਥੋਂ ਥੋੜੀ ਅੱਗੇ ਆ, ਤੇ ਅੱਗੇ ਇੱਕ ਅਹ, ਪਿੰਡ ਸੀਗਾ ਸ਼ਕਰਪੁਰ। ਉਹ ਪਿੰਡ ਤੋਂ ਮੇਨ ਜਿਹੜਾ ਸਾਡਾ ਹੁਣ ਬਾਜ਼ਾਰ ਆ, ਸ਼ਾਪਿੰਗ ਸਾਰੀ ਉਹ ਪਿੰਡ ਇੱਥੇ ਕਰਦਾ ਸੀਗਾ, ਉਹਦੇ ਨਾਲ ਸੀ। ਇੱਥੇ ਡਰੇਨ ਪੈਂਦੀ ਸੀ ਤੇ ਡਰੇਨ ਦੇ ਵਿੱਚ ਪਾਣੀ ਪੂਣੀ ਅਕਸਰ ਆਇਆ ਰਹਿੰਦਾ ਸੀ ਤੇ ਲੋਕਾਂ ਨੂੰ ਬੜੀ ਸਮੱਸਿਆ ਸੀ। ਤੇ ਉਹ ਸਮੱਸਿਆ ਕਰਕੇ ਕੀ ਹੋਇਆ ਕਿ ਜਦੋਂ ਸਾਡੀ ਮੰਗ ਸੀ ਕਿ ਤੁਸੀਂ ਰਸਤਾ ਬਣਾਓ, ਰਸਤਾ ਪਹਿਲਾਂ ਬਣਿਆ ਸੀਗਾ ਇੱਟਾਂ ਦਾ, ਪਰ ਟੁੱਟ ਗਿਆ ਸੀਗਾ। ਇਹ ਸਰਪੰਚ ਸਾਹਿਬ ਸੂਰਜ ਚੱਢਾ ਜੀ, ਜਦੋਂ ਐਤਕੀ ਮੌਕਾ ਮਿਲਿਆ ਇਹਨਾਂ ਨੂੰ, ਤੇ ਇਹਨਾਂ ਨੇ ਸ਼ੁਰੂਆਤ ਹੀ ਇੱਥੋਂ ਕੀਤੀ ਪਿੰਡ ਦੀ ਵਿਕਾਸ ਦੀ। ਤੇ ਅਸੀਂ ਬੜਾ ਖੁਸ਼ ਹਾਂ ਕਿਉਂਕਿ ਅਗਲੇ ਪਿੰਡਾਂ ਨੇ ਸਾਨੂੰ ਵਧਾਈ ਦਿੱਤੀ ਆ ਕਿ ਸਾਡੀ ਸਮੱਸਿਆ ਹੱਲ ਹੋਈ ਲੰਘਣ ਦੀ। ਤੇ ਸਾਡੇ ਪਿੰਡ ਦੇ ਜਿਹੜੇ ਨਾ ਇਹਨਾਂ ਦੇ ਖੇਤ ਉੱਧਰ ਸੀਗੇ, ਉਹ ਵੀ ਬੜੇ ਖੁਸ਼ ਆ ਕਿ ਉਹ ਚਿੱਕੜ ਦੇ ਵਿੱਚ ਲੰਘਣ ਦੀ ਬਜਾਏ ਬਿਲਕੁਲ ਇੰਟਰਲੋਕ ਦਾ ਰਸਤਾ ਬਣਿਆ ਹੋਇਆ, ਗਾਂਹ ਡਰੇਨ ਦੇ ਇੱਥੇ ਸੀਗਾ, ਉੱਥੇ ਗੈਪ ਬਣ ਗਿਆ ਆ, ਬਹੁਤ ਵਧੀਆ। ਤੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ ਰਹਿ ਗਈ। ਤੇ ਅਸੀਂ ਚਾਹੁੰਦੇ ਹਾਂ ਕਿ ਅਕਸਰ ਇਹੋ ਜਿਹੇ ਸਰਪੰਚ ਪਿੰਡਾਂ ਦੇ ਵਿੱਚ ਬਣਨ ਜਿਹੜੇ ਪਿੰਡ ਦੇ ਵਿੱਚ ਡਿਵੈਲਪਮੈਂਟ ਤਰੱਕੀ ਬਾਰੇ ਸੋਚਣ, ਕਿਉਂਕਿ ਪਿੰਡਾਂ ਵਿੱਚ ਆਮ ਕਰਕੇ ਨਿੱਕੇ ਨਿੱਕੇ ਘਰੇਲੂ ਕਲੇਸ਼ ਝਗੜੇ ਹੁੰਦੇ ਰਹਿੰਦੇ ਆ, ਉਹਨਾਂ ਨੂੰ ਤਾਂ ਅਸੀਂ ਨਿਪਟਾਉਣਾ ਨਿਪਟਾਉਣਾ, ਪਰ ਜਿਹੜਾ ਵਿਕਾਸ ਹੈ ਪਿੰਡ ਦਾ ਨਾ, ਇਹ ਬਹੁਤ ਜ਼ਰੂਰੀ ਆ। ਤੇ ਅਸੀਂ ਬਹੁਤ ਮਾਣ ਕਰਦੇ ਹਾਂ ਕਿ ਸੂਰਜ ਚੱਢਾ ਜੀ ਜਦ ਦੇ ਸਰਪੰਚ ਬਣਿਆ, ਇਹਨਾਂ ਨੇ ਵਿਕਾਸ ਵੱਲ ਬਹੁਤ ਧਿਆਨ ਦਿੱਤਾ। ਇੱਕ ਉਧਰ ਸੀਵਰੇਜ ਦਾ ਨਾਲਾ ਪੈ ਰਿਹਾ, ਬਾਕੀ ਇਹਨਾਂ ਨੇ ਬੱਸ ਸਟੈਂਡ ਦੇ ਉੱਤੇ ਜਿਹੜੇ ਬੈਂਚ ਆ ਬਹਿਣ ਲਈ ਉਹ ਰਖਾਏ ਆ, ਇਸ ਰਸਤੇ 'ਚ ਰਖਾਏ ਆ, ਔਰ ਪਿੰਡ ਦੇ ਵੱਖ ਵੱਖ ਥਾਵਾਂ ਉੱਤੇ ਵੀ ਉਹ ਬੈਂਚ ਰਖਾਉਣੇ ਆ। ਇਹਨਾਂ ਦਾ ਅਗਲਾ ਅਗਲਾ ਜਿਹੜਾ ਟੀਚਾ ਇਹਨਾਂ ਦਾ ਬਹੁਤ ਵੱਡਾ ਆ, ਉਹ ਇਸ ਸਮੇਂ ਤੇ ਨਾਲ ਦੀ ਨਾਲ ਦੱਸਦਾ।
ਤੇ ਜਿਹੜੇ ਕਈ ਸਰਪੰਚ ਦਾ ਆਪਾਂ ਦੂਜਿਆਂ ਬਾਰੇ ਗੱਲ ਕਰਦੇ ਕਿ ਕਈ ਸਰਪੰਚਾਂ ਨੇ ਕਈ ਕੰਮ ਨਹੀਂ ਕਰਦੇ, ਕਿ ਆਪ ਤੁਹਾਡੇ ਤੇ ਸਰਪੰਚ ਬਹੁਤ ਵਧੀਆ ਕੰਮ ਕਰ ਰਹੇ, ਤੁਸੀਂ ਹੋਰ ਸਰਪੰਚਾਂ ਨੂੰ ਕੀ ਦੇਣਾ ਚਾਹੁੰਦੇ ਸੁਨੇਹਾ?
ਦੇਖੋ, ਜਿਹੜਾ ਸਰਪੰਚੀ ਦਾ ਅਹੁਦਾ ਹੁੰਦਾ ਨਾ, ਅਸਲ ਦੇ ਵਿੱਚ ਇਹ ਲੋਕਾਂ ਦੁਆਰਾ ਚੁਣਿਆ ਹੋਇਆ ਲੋਕਤੰਤਰ ਦਾ ਮੁੱਢ ਆ, ਇਹ ਪੰਚਾਇਤ ਲੋਕਤੰਤਰ ਦਾ ਮੁੱਢ ਆ। ਇਹ ਵਿਕਾਸ ਦੇ ਨਾਲ ਨਾਲ ਜਿਹੜੇ ਨਿੱਕੇ ਮੋਟੇ ਘਰੇਲੂ ਝਗੜੇ, ਕੋਈ ਛੋਟੇ ਕਲੇਸ਼, ਜਿੱਦਾਂ ਪੁਲਿਸ ਡਿਪਾਰਟਮੈਂਟ ਤੇ ਜਾਂ ਕੋਰਟ ਤੇ ਬੋਝ ਬਹੁਤ ਹੁੰਦਾ ਆ ਆਮ ਕਰਕੇ, ਪਰ ਉਸ ਬੋਝ ਨੂੰ ਘਟਾਉਣ ਲਈ ਪੰਚਾਇਤਾਂ ਦਾ ਫਰਜ਼ ਬਣਦਾ ਹੁੰਦਾ ਕਿ ਉਹਨਾਂ ਕਲੇਸ਼ਾਂ ਨੂੰ ਇੱਥੇ ਹੀ ਖਤਮ ਕੀਤਾ ਜਾਵੇ, ਉਹ ਜਿਹੜੇ ਝਗੜੇ ਹੁੰਦੇ ਆ ਉਹਨਾਂ ਨੂੰ ਪਿੰਡ ਪੱਧਰ ਤੇ ਨਿਪਟਾਇਆ ਜਾਵੇ। ਅਸੀਂ ਇਹੀ ਚਾਹੁੰਦੇ ਹਾਂ ਵੀ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਹਰੇਕ ਸਰਪੰਚ ਪਿੰਡ ਦੀ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਬਿਲਕੁਲ ਨਿਆਂ ਦੇਵੇ, ਹਰੇਕ ਨੂੰ ਇਨਸਾਫ ਮਿਲੇ, ਤੇ ਜਿਹੜਾ ਝਗੜਾ ਆ ਪੁਲਿਸ ਸਟੇਸ਼ਨ ਜਾਂ ਕੋਰਟ ਤੱਕ ਨਾ ਜਾਵੇ, ਜਿਹਦੇ ਕਾਰਨ ਉਹ ਸਿਸਟਮ ਜਿਹੜਾ ਆ ਉਹ ਬਹੁਤ ਲੋਡ ਦੇ ਵਿੱਚ ਆ। ਤੇ ਪੰਚਾਇਤਾਂ ਆਪਣਾ ਕਰਤੱਵ ਸਮਝਣ। ਬਾਕੀ ਜਿਹੜੇ ਵਿਕਾਸ ਆ, ਆਪਣੇ ਸਟੇਟ ਦੇ ਵਿਕਾਸ ਹੈਗੇ ਆ, ਪੰਜਾਬ ਦੇ ਵਿਕਾਸ ਆ, ਸਰਕਾਰ ਦੀ ਗ੍ਰਾਂਟ ਆਉਂਦੀ ਆ, ਉਹਨੂੰ ਬਿਲਕੁਲ ਸਹੀ ਸੁਚੱਜੇ ਤਰੀਕੇ ਨਾਲ ਗ੍ਰਾਂਟਾਂ ਲਾਉਣ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੋ ਸਕੇ।
ਸਰਦਾਰ ਸਾਹਿਬ ਜੀ, ਤੁਸੀਂ ਹੋਰ ਜਿਹੜੇ ਪਿੰਡ ਦਾ ਬੇਸਿਕਲੀ ਕੰਮ ਕੀ ਹੁੰਦਾ ਹੈ ਕਰਨ ਵਾਸਤੇ?
ਦੇਖੋ, ਜਿਹੜੇ ਪਿੰਡ ਦੇ ਕੰਮ ਆ ਨਾ ਪੰਚਾਇਤਾਂ ਦੇ ਤੇ ਅਧਿਕਾਰ ਖੇਤਰ ਦੇ ਵਿੱਚ ਬਹੁਤ ਕੁਛ ਆਉਂਦਾ ਆ, ਪਰ ਕਈ ਵਾਰੀ ਸਮੱਸਿਆ ਇੱਦਾਂ ਆ ਜਾਂਦੀ ਆ ਵੀ ਜਿੱਦਾਂ ਹੁਣ ਕੋਈ ਜ਼ਮੀਨਾਂ ਕੁਝ ਕਬਜ਼ੇ ਵਾਲੀਆਂ ਹੁੰਦੀਆਂ, ਜਾਂ ਕਿਤੇ ਆਪਾਂ ਪਾਣੀ ਦਾ ਵੇਸਟ ਪਾਣੀ ਦਾ ਸੀਵਰੇਜ ਪਾਉਣਾ ਹੁੰਦਾ, ਉਹ ਆਪਾਂ ਨੂੰ ਥਾਂ ਨਹੀਂ ਮੂਹਰੇ ਮਿਲਦਾ।
ਹਾਂਜੀ, ਤੁਹਾਨੂੰ ਪਾ ਲੈਣੀ ਪਾ ਲੈਣੀ ਨਿਊਜ਼ ਆਪਣੇ ਨਿਊਜ਼ ਤੇ ਆਏ ਫੇਸਬੁੱਕ ਤੇ।
ਇੱਦਾਂ ਦੇ ਕੰਮਾਂ ਵਿੱਚ ਕਈ ਵਾਰੀ ਰੁਕਾਵਟ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਪੈ ਜਾਂਦੀ ਆ। ਤੇ ਪਰ ਜਿਹੜੇ ਸਾਡੇ ਹੁਣ ਮੁੱਖ ਸਮੱਸਿਆ ਪਿੰਡ ਦੀਆਂ ਦੋ ਚਾਰ ਹੈਗੀਆਂ ਮੋਟੀਆਂ, ਵੀ ਜਿਵੇਂ ਸਾਡੇ ਸਕੂਲ ਸੀਨੀਅਰ ਸੈਕੰਡਰੀ ਸਕੂਲ ਆ ਪਚਰੰਗੇ ਦੇ ਵਿੱਚ, ਉਹਦੇ ਵਿੱਚ ਬੱਚਿਆਂ ਨੂੰ ਜਿਵੇਂ ਕੰਪਿਊਟਰ ਚੋਰੀ ਹੋ ਗਏ ਸੀਗੇ ਚਾਰ ਸਾਲ ਪਹਿਲਾਂ, ਪੰਜ ਸਾਲ। ਹੁਣ ਸਾਨੂੰ ਕੰਪਿਊਟਰ ਦੀ ਲੋੜ ਹੈ, ਪਰ ਹਜੇ ਤੱਕ ਸਾਨੂੰ ਕੰਪਿਊਟਰ ਸਿੱਖਿਆ ਮਹਿਕਮੇ ਵੱਲੋਂ ਮੁਹੱਈਆ ਨਹੀਂ ਕਰਵਾਇਆ ਗਿਆ।
ਅਸੀਂ ਐਮਐਲਏ ਸਾਹਿਬ ਕੋਲ ਦੋ ਵਾਰੀ ਸ਼ਿਕਾਇਤ ਵੀ ਕੀਤੀ ਵੀ ਸਾਨੂੰ ਕੰਪਿਊਟਰ ਮਿਲਣੇ ਚਾਹੀਦਾ। ਐਮਐਲਏ ਸਾਹਿਬ ਨੇ ਖੁਦ ਕੋਸ਼ਿਸ਼ ਵੀ ਕੀਤੀ, ਚੰਡੀਗੜ੍ਹ ਡਾਇਰੈਕਟਰ ਸਾਹਿਬ ਨੂੰ ਫੋਨ ਕੀਤਾ, ਸਿੱਖਿਆ ਮਹਿਕਮੇ ਦੇ ਜਿਹੜਾ ਡੀਓ ਸਾਹਿਬ ਆ, ਜ਼ਿਲ੍ਹਾ ਅਫਸਰ, ਉਹਨੂੰ ਵੀ ਫੋਨ ਕੀਤਾ, ਤੇ ਪਰ ਚਲੋ ਉਹਨਾਂ ਨੇ ਉਸ ਵੇਲੇ ਤਾਂ ਹਾਂ ਕਰ ਦਿੱਤੀ ਅਫਸਰ ਸਾਹਿਬਾਨਾਂ ਨੇ ਵੀ ਤੁਹਾਨੂੰ ਕੰਪਿਊਟਰ ਮੁਹੱਈਆ ਕਰਾਵਾਂਗੇ, ਪਰ ਸਾਨੂੰ ਹਜੇ ਤੱਕ ਪਚਰੰਗਾ ਸੀਨੀਅਰ ਸੈਕੰਡਰੀ ਕੰਪਿਊਟਰ ਨਹੀਂ ਆਏ। ਤੇ ਉਸ ਤੋਂ ਬਾਅਦ ਸਾਡੀ ਅਗਲੀ ਜਿਹੜੀ ਮੰਗ ਆ ਕਿ ਸਾਡੇ ਇੱਕ ਕਮਿਊਨਿਟੀ ਸੈਂਟਰ, ਸਰਪੰਚ ਸਾਹਿਬ ਨੇ ਜਿੱਦਾਂ ਦੱਸਿਆ ਵੀ ਇੱਕ ਕਮਿਊਨਿਟੀ ਸੈਂਟਰ ਸਾਡੇ ਪਿੰਡ ਚਾਹੀਦਾ ਆ, ਜੇ ਇੱਕ ਹਾਲ ਹੋਵੇ ਤੇ ਜਿਹਦੇ ਵਿੱਚ ਕਿਸੇ ਵੀ ਬਰਾਦਰੀ, ਕਿਸੇ ਵੀ ਫਿਰਕੇ ਦਾ ਕੋਈ ਛੋਟਾ ਮੋਟਾ ਪ੍ਰੋਗਰਾਮ ਉੱਥੇ ਕਰਵਾਇਆ ਜਾ ਸਕੇ, ਜਿਹਦੇ ਕਾਰਨ ਇਹਦੇ ਪੈਲਸਾਂ ਦੇ ਆਪਣੇ ਵਾਧੂ ਖਰਚੇ ਆ ਸਾਡੇ ਉਹ ਬਚਣ, ਉਹ ਪਿੰਡ ਸਾਡਾ ਹੋਵੇ, ਉਹਦੇ ਵਿੱਚ ਕੋਈ ਛੋਟਾ ਮੋਟਾ ਕਿਸੇ ਦੀ ਬਰਾਤ, ਕੋਈ ਫੰਕਸ਼ਨ ਉੱਥੇ ਹੋ ਸਕੇ।
ਠੀਕ ਹੈ, ਮੈਂ ਕਰਦਾ, ਮੈਂ ਕਿਹਾ ਮਾੜਾ ਇੰਟਰਵਿਊ ਹੋਣ ਡਈ ਆ ਜਿਹੜਾ ਬਣਾਇਆ ਆ।
ਉਸ ਤੋਂ ਬਾਅਦ ਸਾਡੇ ਪਿੰਡ ਇੱਕ ਸਫੈਦੇ ਆ ਉਹ ਪੁਰਾਣੇ, ਉਹ ਸਕੂਲ ਦੀ ਬੈਕ ਸਾਈਡ ਦੇ ਰੋਡ ਦੇ ਨਾਲ ਆ, ਤੇ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਜਲਦੀ ਤੋਂ ਜਲਦੀ ਜਿਹੜਾ ਆ ਜੰਗਲਾਤ ਮਹਿਕਮਾ ਉਹਦੀ ਸਾਨੂੰ ਇਜਾਜ਼ਤ ਦੇਵੇ, ਅਸੀਂ ਉਹਨਾਂ ਨੂੰ ਕਟਾਈਏ, ਉਹ ਉਹ ਪੈਸਾ ਕਿਸੇ ਪਿੰਡ ਦੇ ਵਿਕਾਸ ਤੇ ਲੱਗ ਸਕੇ।
ਆਹੋ ਆਹੋ।
ਤੇ ਇੱਕ ਸੀਵਰੇਜ ਜਿਹੜਾ ਪਿੰਡ ਦਾ ਸਰਪੰਚ ਸਾਹਿਬ ਨੇ ਕੰਮ ਆਰੰਭੇ ਹੋਏ ਆ, ਤੇ ਸੀਵਰੇਜ ਜਿਹੜਾ ਸਾਡੇ ਪਿੰਡ 'ਚ ਪੂਰਾ ਪੈ ਜਾਏ ਪਾਈਪਲਾਈਨ, ਤੇ ਉਹ ਸਾਡਾ ਕੰਮ ਮੁਕੰਮਲ ਹੋ ਜਾਵੇ। ਅਸੀਂ ਤਾਂ ਸਮੇਂ ਤੇ ਇਹੀ ਮੰਗ ਕਰਾਂਗੇ ਵੀ ਸਰਕਾਰ ਵੱਧ ਤੋਂ ਵੱਧ ਸਾਨੂੰ ਵਿੱਤੀ ਸਹਾਇਤਾ ਦੇਵੇ, ਸਟੇਟ ਸਰਕਾਰ ਦੇਵੇ, ਸੈਂਟਰ ਸਰਕਾਰ ਦੇਵੇ, ਤੇ ਜਿਹਦੇ ਨਾਲ ਅਸੀਂ ਵਿਕਾਸ ਵੱਧ ਤੋਂ ਵੱਧ ਕਰ ਸਕੀਏ। ਕਿਉਂਕਿ ਹੁਣ ਸਾਡੇ ਕੋਲ ਇੱਕ ਨੌਜਵਾਨ ਸਰਪੰਚ ਆਇਆ ਹੋਇਆ ਹੱਥ ਥੱਲੇ, ਅਸੀਂ ਚਾਹੁੰਦੇ ਕਿ ਨੌਜਵਾਨਾਂ ਕੋਲ ਕੰਮ ਕਰਨ ਦੀ ਸਮਰੱਥਾ ਹੁੰਦੀ ਹੈ ਔਰ ਉਹਨਾਂ ਕੋਲ ਟਾਈਮ ਹੁੰਦਾ ਔਰ ਜਜ਼ਬਾ ਹੁੰਦਾ ਹੈ। ਅਸੀਂ ਇਸ ਜਜ਼ਬੇ ਤੋਂ ਹੋਰ ਵੱਧ ਤੋਂ ਵੱਧ ਕੰਮ ਲੈ ਸਕੀਏ। ਸਾਡੀ ਇਹੀ ਸਾਡੀ ਮੰਗ ਆ ਪਿੰਡ ਵਾਸੀਆਂ ਦੀ। ਬਾਕੀ ਸਾਡਾ ਪਿੰਡ ਬਹੁਤ ਵਧੀਆ ਆ। ਪਿੰਡ ਵਿੱਚ ਕੋਈ ਪਾਰਟੀਬਾਜ਼ੀ ਖਾਸ ਨਹੀਂ ਹੈਗੀ, ਕੋਈ ਕਰੈਕਸ਼ਨ ਨਹੀਂ ਹੈਗੀ, ਕੋਈ ਫਿਰਕਾ ਕੋਈ ਫਿਰਕਾ ਪ੍ਰਸਤੀ ਨਹੀਂ, ਸਾਰੇ ਧਰਮਾਂ ਦਾ ਸਤਿਕਾਰ ਆ ਇੱਥੇ, ਤੇ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਅਸੀਂ ਚਾਹੁੰਦੇ ਹਾਂ ਕਿ ਪੰਚਾਇਤਾਂ ਤੇ ਸਰਪੰਚ ਇੱਕ ਵਧੀਆ ਸਦਭਾਵਨਾ ਦਾ ਮਾਹੌਲ ਸਾਰੇ ਪਿੰਡਾਂ ਨੂੰ ਦੇਣ, ਜਿਹਦੇ ਨਾਲ ਇੱਕ ਵਧੀਆ ਵਿਕਾਸ ਹੋ ਸਕੇ।
ਇਹਦਾ ਜਿਹੜਾ ਸਾਰਾ ਸੇ- ਸਿਹਰਾ ਆ, ਤੇ ਰੋਡ ਦਾ ਸਿਹਰਾ ਇਹ ਸੂਰਜ ਚੱਢਾ ਸਰਪੰਚ ਸਾਹਿਬ ਨੂੰ ਜਾਂਦਾ, ਜਿਨ੍ਹਾਂ ਨੇ ਆਪਣੀ ਪੰਚਾਇਤ ਦੇ ਨਾਲ ਰਲ ਮਿਲ ਕੇ ਬਹੁਤ ਹੀ ਵਧੀਆ ਕੰਮ ਕੀਤਾ ਤੇ ਸਾਰੇ ਜਿਹੜੇ ਛੇ ਪੰਜ ਛੇ ਪਿੰਡ ਆ, ਉਹ ਬਹੁਤ ਖੁਸ਼ ਹੈ ਇਸ ਗੱਲ ਤੋਂ ਕਿ ਇਹ ਜਿਹੜਾ ਰੋਡ ਬਣ ਗਿਆ ਤੇ ਰੋਡ ਵੀ ਇਦਾਂ ਦਾ ਬਣਿਆ ਕਿ ਗੱਡੀ 'ਚ ਵੀ ਜਾਓ ਤੇ ਕੋਈ ਹੁਜਕਾ ਨਹੀਂ ਲੱਗਦਾ, ਭਾਵੇਂ ਆਂਡਿਆਂ ਦੀ ਟਰੇ ਰੱਖ ਕੇ ਲੈ ਕੇ ਜਾਓ, ਉਹ ਵੀ ਵਧੀਆ ਚੱਲਦੀ ਹੈ।
ਹਾਂਜੀ ਜੀ, ਇਹ ਇੱਕ ਰਸਤੇ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ? ਤੁਹਾਡਾ ਨਾਲ ਦਾ ਪਿੰਡ ਆ।
ਪਹਿਲੀ ਤਾਂ ਗੱਲ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੇ ਦੂਜੀ ਗੱਲ ਹੈ ਜੀ, ਪਚਰੰਗੇ ਪੰਚਾਇਤ ਜਿਹੜੀ ਆ ਬਹੁਤ ਵਧੀਆ ਕੰਮ ਕਰ ਰਹੀ ਆ, ਬਹੁਤ ਸੋਹਣਾ ਕੰਮ ਕਰ ਰਹੀ ਆ। ਇਹ ਸੂਰਜ ਚੱਢਾ ਆਪਣਾ ਸਰਪੰਚ ਸਾਹਿਬ ਜਿਹੜੇ ਆ ਤੇ ਔਰ ਸਮੂਹ ਉਹਨਾਂ ਦੀ ਪੰਚਾਇਤ ਪਿੰਡ ਦੇ ਪਚਰੰਗੇ ਵਾਲੇ। ਤੇ ਇੱਥੇ ਇੱਕ ਹਾਈ ਸਕੂਲ ਨੂੰ ਇਹ ਰਸਤਾ ਜਾਂਦਾ ਸੀ, ਬਹੁਤ ਕੱਚਾ ਰਸਤਾ ਹੈ ਕਿ ਜੋ ਕਿ ਬੱਚੇ ਡਿੱਗਦੇ ਸੀ ਤੇ ਚਿੱਕੜ ਨਾਲ ਕੱਪੜੇ ਉਹਨਾਂ ਦੇ ਖਰਾਬ ਹੋ ਜਾਂਦੇ ਸੀ। ਤੇ ਇਹ ਸਰਪੰਚ ਸਾਹਿਬ ਨੇ ਬਹੁਤ ਉਪਰਾਲਾ ਕੀਤਾ, ਸੋਹਣਾ ਰਸਤਾ ਬਣਾਤਾ ਜੀ, ਤੇ ਬੈਠਣ ਨੂੰ ਕੁਰਸੀਆਂ ਤੇ ਹੋਰ ਵੀ ਹੋਰ ਕੰਮ ਕਰਾਉਣਗੇ। ਤੇ ਮੈਂ ਇੱਕ ਹੋਰ ਗੱਲ ਚਾਹੁੰਦਾ ਕਿ ਸਾਡੇ ਨਾ ਇੱਕ ਇੱਥੇ ਪੁਲੀ ਬਣੀ ਜਾਵੇ ਵਧੀਆ ਕਰਕੇ, ਤੇ ਜੋ ਕਿ ਹੋਰ ਥੋੜਾ ਵਧੀਆ ਹੋ ਜਾਵੇ। ਧੰਨਵਾਦ।
ਹਾਂਜੀ, ਵਿਚਾਰ ਤਾਂ ਸਾਡੇ ਇਹੀ ਨੇ ਕਿ ਬਹੁਤ ਵਧੀਆ ਰਸਤਾ ਬਣਿਆ ਆ। ਅੱਜ ਤੋਂ ਪਹਿਲਾਂ ਜਿੱਦਾਂ ਤੀਹ ਚਾਲੀ ਸਾਲ ਪਹਿਲਾਂ ਤੋਂ ਇਹ ਕੱਚਾ ਰਸਤਾ ਸੀਗਾ, ਆਉਣ ਜਾਣ ਵਾਲਿਆਂ ਨੂੰ ਬਹੁਤ ਹੀ ਪ੍ਰੋਬਲਮ ਹੁੰਦੀ ਸੀ।
ਤੇ ਹੁਣ ਜਦੋਂ ਦਾ ਬਣਿਆ ਬਹੁਤ ਵਧੀਆ ਲੱਗਦਾ ਆ, ਸਾਫ ਸੁਥਰਾ ਔਰ ਪੱਕਾ ਬਣ ਗਿਆ ਆ। ਤੇ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ, ਪੂਰੀ ਪੰਚਾਇਤ ਦਾ, ਕਿ ਬਾਕੀ ਪਿੰਡ ਵਾਲਿਆਂ ਦਾ ਵੀ ਬਹੁਤ ਸਹਿਯੋਗ ਆ ਸਾਡੇ ਨਾਲ ਕਿ ਇਹ ਰਸਤਾ ਬਣਿਆ ਵਾ। ਤੇ ਮੇਨ ਗੱਲ ਕਿ ਸ਼ਕਰਪੁਰ ਵਾਲਿਆਂ ਨੂੰ ਆਉਣ ਜਾਣ ਦਾ ਬਹੁਤ ਪ੍ਰੋਬਲਮ ਸੀ ਤੇ ਬਹੁਤ ਵਧੀਆ ਰਸਤਾ ਬਣ ਗਿਆ। ਬਾਕੀ ਤੁਸੀਂ ਦੇਖੋਗੇ ਅਜੇ ਆਉਣ ਵਾਲੇ ਸਮੇਂ 'ਚ ਅਸੀਂ ਬੂ- ਬੂਟੇ ਵੀ ਲਾਵਾਂਗੇ, ਫੁੱਲ ਬੂਟੇ ਲੱਗਣਗੇ, ਥੋੜਾ ਬਹੁਤਾ ਸਾਫ ਸੁਥਰਾ ਹੋਰ ਵੀ ਕਰਾਂਗੇ।
ਤੇ ਹੁਣ ਤੁਸੀਂ ਸਰਪੰਚ ਸਾਹਿਬ ਤੋਂ ਕੀ ਆਸ ਰੱਖ ਰਹੇ ਹੋ ਹੋਰ?
ਸਰਪੰਚ ਸਾਹਿਬ ਜੀ ਸਾਡੇ ਕਹਿਣ ਤੋਂ ਪਹਿਲਾਂ ਹੀ ਸਾਰੇ ਕੰਮ ਕਰੀ ਜਾਂਦੇ ਨੇ ਤੇ ਬਾਕੀ ਕੋਈ ਗੱਲ ਨਹੀਂ, ਪਿੰਡ ਦੇ ਸਹਿਯੋਗ ਨਾਲ ਜੋ ਵੀ ਪਿੰਡ ਵਾਲੇ ਕਹਿਣਗੇ ਅਸੀਂ ਹੋਰ ਵੀ ਰਹਿੰਦੇ ਕੰਮ ਵੀ ਪੂਰੇ ਕਰਵਾਵਾਂਗੇ ਤੇ ਕਰਵਾਉਣਗੇ ਇਹ, ਹਨਾ। ਮੁਹੱਲਾ ਕਲੀਨਿਕ ਜਿੱਦਾਂ ਹੋ ਗਿਆ ਤੇ ਅ, ਸੇਵਾ ਕੇਂਦਰ, ਇਹ ਸਾਡੀਆਂ ਇਹ ਦੋ ਮੰਗਾਂ ਆ ਜਿੱਦਾਂ ਕਿ ਪਿੰਡ ਵਿੱਚ ਇਹ ਹੋ- ਹੋਣੀਆਂ ਚਾਹੀਦੀਆਂ।
ਬਹੁਤ ਸੋਹਣਾ ਰਸਤਾ ਬਣ ਗਿਆ। ਕੁਰਸੀਆਂ ਡੱਟੀਆਂ, ਕੁਰਸੀਆਂ ਤੇ ਆਣ ਕੇ ਬਹਿ ਜਾਂਦੇ ਆ। ਤੇ ਜਿਹੜਾ ਸੋਚਦਾ ਮਾੜਾ ਬਣ ਗਿਆ, ਉਹਨੂੰ ਉਹਨੂੰ ਪੁੱਛੋ ਵੀ ਕਿਹੜੀ ਤੈਨੂੰ ਕੀ ਤਕਲੀਫ ਆ। ਕੋਈ ਦੱਸੇ ਆਣ ਕੇ ਸਾਨੂੰ, ਦੱਸੇ ਜਨਾਨੀਆਂ ਨੂੰ। ਹੈ ਇੰਨਾ ਸੋਹਣਾ ਪਿੰਡ, ਸਾਨੂੰ ਵਧਾਈਆਂ ਦਿੰਦੇ ਲੋਕ। ਤੇ ਜਿਹੜਾ ਕੰਮ ਸੋਹਣਾ ਸੋਹਣਾ ਹੀ ਲੱਗਣਾ, ਮਾੜਾ ਕਿੱਦਾਂ ਹੋ ਜਾਊਗਾ? ਤੇ ਹੋਰ ਮੇਰਾ ਪੁੱਤ ਸਰਪੰਚ ਨਿਆਣਾ ਜਿਹਾ ਹੈਗਾ ਅਜੇ ਅਜੇ ਕੋਈ ਨੀ, ਸਾਡਾ ਪੋਤਾ ਆ, ਹੱਥਾਂ 'ਚ ਜੰਮੇ ਤੇ ਪਲੇ, ਬਹੁਤ ਸੋਹਣਾ ਕੰਮ ਕਰਨ ਡਿਆ, ਵਧੀਆ ਠੀਕ ਹੈ ਮੇਰਾ ਪੁੱਤ।
ਰੋਡ ਬਹੁਤ ਸੋਹਣਾ ਜੀ ਬਣਿਆ, ਬੜੇ ਖੁਸ਼ ਲੋਕ ਹੁੰਦੇ ਆ। ਅਸੀਂ ਰੋਜ਼ ਇੱਥੇ ਲੰਘੀਦਾ, ਬੜੀ ਔਖੇ ਸੀ, ਲੰਘ ਨਹੀਂ ਹੁੰਦਾ ਸੀਗਾ। ਹੁਣ ਇੰਨਾ ਵਧੀਆ ਰੋਡ ਹੈ, ਕੋਈ ਗੱਲ ਨਹੀਂ ਛੱਡੋ, ਬਹੁਤ ਹੀ ਵਧੀਆ ਬਣਿਆ, ਸਾਰੇ ਖੁਸ਼ ਆ। ਮੇਰਾ ਪਿੰਡ ਹੈਗਾ ਨਾਲ ਦਾ ਹੀ, ਇੱਥੋਂ ਲੰਘਦਾ ਲਾਂਘਾ ਸਾਡਾ ਬਹੁਤ ਆ, ਬਿਲਕੁਲ ਠੀਕ ਠਾਕ, ਬਹੁਤ ਖੁਸ਼ ਜਨਤਾ।
ਹਾਂਜੀ ਪਾਪਾ ਜੀ, ਇਹ ਰਸਤੇ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ?
ਇਹ ਜੀ ਰਸਤਾ ਅੱਜ ਤੋਂ ਘੱਟੋ ਘੱਟ ਪੰਜਾਹ ਸੱਠ ਸਾਲ ਪਹਿਲਾਂ ਕੱਚਾ ਰਸਤਾ ਸੀਗਾ ਤੇ ਚੋਅ ਵਗਦਾ ਹੁੰਦਾ ਸੀ। ਇੱਥੇ ਮੀਂਹ ਪੈ ਜਾਣਾ ਤੇ ਤਕਰੀਬਨ ਇਹ ਆ ਵੀ ਲੰਘਣਾ ਵੀ ਬਹੁਤ ਮੁਸ਼ਕਲ ਸੀਗਾ। ਆ ਲਾਗੇ ਸਾਡੀ ਜ਼ਮੀਨ ਆ, ਸਾਨੂੰ ਪਤਾ ਜਿੱਦਾਂ ਅਸੀਂ ਜੱਦੋ ਜਹਿਦ ਕਰਦੇ ਹੁੰਦੇ ਸੀ, ਪੱਠੇ ਸਿਰਾਂ ਤੇ ਲਿਆਉਣੇ, ਟੋਕਰਿਆਂ 'ਚ ਲਿਆਉਣੇ। ਹੁਣ ਬਈਏ ਜਾਂਦੇ ਆ, ਮਿੰਟੋ ਮਿੰਟੀ ਪੰਜ ਮਿੰਟ ਵੀ ਲੱਦ ਲੱਦ ਕੇ ਗਾਂਹ ਹੁੰਦੇ ਆ। ਰੋਡ ਹੀ ਸਾਡੇ ਪੁੱਤ ਨੇ ਬਣਾਤਾ, ਬਹਿ ਜਾ ਬਹਿ ਜਾ ਕਰਾਤੀ। ਹਾਲੇ ਤੱਕ ਕਿਸੇ ਸਰਪੰਚ ਨੇ ਇਹ ਕੰਮ ਨਹੀਂ ਕੀਤਾ ਜਿੱਦਾਂ ਇਹਨੇ ਕੀਤਾ ਮੁੰਡੇ ਨੇ। ਤੇ ਗਾਂਹ ਪਿੰਡਾਂ ਵਾਲੇ ਵੀ ਅਸੀਸਾਂ ਦੇਣ ਡਏ ਸਾਨੂੰ, ਸਾਡੀ ਵੀ ਨਾਲ ਸੋਭਾ ਬਣੀ ਇਹ ਪੁੱਤ ਦੀ ਬਾਬਤ। ਜਿੰਨੇ ਗਾਂਹ ਨਗਰ ਵਸਦੇ ਆ, ਉਹ ਇੱਥੋਂ ਲੰਘਦੇ ਜਦੋਂ ਦੇਖਦੇ ਆ ਵੀ ਹਾਂ ਕਿਸੇ ਨੇ ਕੰਮ ਕੀਤਾ ਮੂਹਰੇ ਹੋ ਗਿਆ ਜੀ, ਤੇ ਸਾਰਾ ਨਗਰ ਵੀ ਨਾਲ ਆ, ਅਸੀਸਾਂ ਦਿੰਦਾ ਇਹ ਮੁੰਡੇ ਨੂੰ। ਤੇ ਬਹੁਤ ਹੀ ਵਧੀਆ ਗੱਲ ਬਣ ਗਈ ਆ, ਹਾਂਜੀ, ਪੱਕੀ ਸੜਕ ਬਣ ਗਈ ਆ, ਇੰਟਰਲੋਕ ਲੱਗ ਗਿਆ ਤੇ ਸੋਹਣਾ। ਹੋਰ ਵੀ ਵਧਾਵਾਂਗੇ ਕੰਮ, ਹੋਰ ਵੀ ਜਿਹੜਾ ਰਹਿੰਦਾ ਪਿੰਡ ਦਾ ਹੋਊਗਾ ਕੰਮ। ਆ ਦੇਖੋ ਕੁਰਸੀਆਂ ਰੱਖੀਆਂ ਪੰਚਾਇਤ ਵੱਲੋਂ, ਸਾਰੇ ਹੀ ਕੰਮ ਜਿਹੜਾ ਵੀ ਕੋਈ ਕੰਮ ਪੰਚਾਇਤੀ ਅੱਗੇ ਹੋ ਕੇ ਮੁੰਡਾ ਕਰਨ ਲਿਆ ਜੀ, ਬਹੁਤ ਸੋਹਣਾ ਕੰਮ ਹੋ ਰਿਹਾ। ਮਿਹਰਬਾਨੀ।
ਹਾਂਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਆਪਣਾ ਮੁੱਦਾ ਜੀ ਆ ਰਸਤਾ ਜਿਹੜਾ ਹੈ ਨਾ, ਮਤਲਬ ਪਹਿਲਾਂ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਬਹੁਤ ਕੱਚਾ ਰਸਤਾ ਸੀ, ਲੰਘ ਨਹੀਂ ਹੁੰਦਾ ਸੀ ਇਹ ਰਸਤੇ ਤੋਂ। ਆਪਣਾ ਨਾਲ ਦੇ ਪਿੰਡ ਜਗਤ।
ਬਹੁਤ ਲਾਂਘਾ ਮਾੜਾ ਸੀ, ਕੱਚਾ ਰਸਤਾ ਹੁੰਦਾ ਸੀ, ਚਿੱਕੜ ਹੁੰਦਾ ਸੀਗਾ ਬਹੁਤ ਜ਼ਿਆਦਾ। ਤੇ ਆਪਣੇ ਸੂਰਜ ਚੱਢਾ ਸ਼ੈਲੀ ਵੱਲੋਂ, ਆਪਣੀ ਪੂਰੀ ਗ੍ਰਾਮ ਪੰਚਾਇਤ ਪਿੰਡ ਪਚਰੰਗਾ ਵੱਲੋਂ ਨਾ ਇਸ ਰਸਤੇ ਤੇ ਵਧੀਆ ਐਨ ਤਰੀਕੇ ਨਾਲ ਬਣਾਇਆ, ਠੀਕ ਹੈ। ਇੰਟਰਲੌਕ ਟਾਇਲ, ਕੁਰਸੀਆਂ, ਐਨ ਵਧੀਆ ਸਾਰਾ ਕੁਝ ਐਨ ਟਿਪ ਟੌਪ ਕੀਤਾ ਜੀ। ਧੰਨਵਾਦ।